एफेड ਦੇ ਦੇਣਗੇ ਕਿ ਜੇ ਉਹ ਧਰਨਾ ਲਈ ਲਗਾਉਣਗੇ ਉਹ ਮਜਾਰਾ ਨਹੀਂ ਕਰਨਗੇ ਕਿ ਉਹ ਆਪਣੇ ਹੱਕਾਂ ਦੀ ਖਾਤਰ ਲੜਾਈ ਨਹੀਂ ਲੜ ਸਕਦੇ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਕਿ ਉਹਦੇ ਵਿੱਚ ਸਰਕਾਰੀ ਯੂਨੀਵਰਸਿਟੀ ਤੇ ਤੁਸੀਂ ਉੱਥੇ ਜਿਹੜੀ ਫੰਡਾਮੈਂਟਲ ਰਾਈਟ ਆ ਬੱਚਿਆਂ ਦੀ ਕਿ ਰਾਈਟ ਨੂੰ ਪਟਾਸ ਤੁਸੀਂ ਉਹਨੂੰ ਵਾਇਲਟ ਕਰਨਾ ਚਾਹਣੇ ਇਤਾਂ ਦੇ ਸੈਂਕੜੇ ਫੈਸਲੇ ਆ ਜਿਹੜੇ ਪਿਛਲੇ ਸਮੇਂ ਚ ਸਟੂਡੈਂਟ ਲੀਡਰਸ ਨੇ ਪ੍ਰੋਟੈਸਟ ਕਰਕੇ ਮਨਵਾਏ ਖੂਨ ਵੀ ਜਦੋਂ ਗਰਮ ਹੈ ਜਦੋਂ ਜਵਾਨ ਵੀ ਹੈ ਜੇ ਤੁਸੀਂ ਦੱਸੋ ਵੀ ਉਹ ਉਸ ਸਮੇਂ ਆਪਣੇ ਹੱਕਾਂ ਲਈ ਖਤਰ ਨਹੀਂ ਲੜਨਗੇ ਤਾਂ ਕੱਲ ਨੂੰ ਜਦੋਂ ਸੋਸਾਇਟੀ 'ਚ ਜਾਣਗੇ ਅਸੀਂ ਕਿੰਨਾਂ ਸੋਸਾਇਟੀ ਪੈਦਾ ਕਰਨੀ ਚਾਹੁੰਦੇ ਹਾਂ ਲੋਕਾਂ ਨੂੰ ਗੁਲਾਮ ਕਰਨਾਂ ਡਿਕਟੇਟਰਸ਼ਿਪ ਚ ਚਲਾਉਣੀ ਉਹੀ ਫਰਮਾਨ ਆ ਜਿਹੜਾ ਯੂਨੀਵਰਸਿਟੀ 'ਚ ਅਥਾਰਟੀ ਨੇ ਜਾਰੀ ਕੀਤਾ ਪੰਜਾਬ ਯੂਨੀਵਰਸਿਟੀ ਦੇ ਅਥਾਰਟੀ ਨੇ ਇੱਕ ਬੜਾ ਤੁਗਲਕੀ ਫਰਮਾਨ ਜਾਰੀ ਕੀਤਾ ਕਿ ਜਿਹੜੇ ਸਟੂਡੈਂਟ ਨੇ ਉਹ ਐਫੀਡੇਵਟ ਦੇਣਗੇ ਕਿ ਜੇ ਉਹ ਧਰਨਾ ਲਈ ਲਗਾਉਣਗੇ ਉਹ ਮਜਾਰਾ ਨਹੀਂ ਕਰਨਗੇ ਤੇ ਉਹ ਆਪਣੇ ਹੱਕਾਂ ਦੀ ਖਾਤਰ ਲੜਾਈ ਨਹੀਂ ਲੜ ਸਕਦੇ ਸੋ ਬੜਾ ਮੈਂ ਸਮਝਦਾ ਕਿ ਇਸ ਤੋਂ ਡਿਕਟੇਟਰਸ਼ਿਪ ਵਾਲਾ ਜਿਹੜਾ ਕੋਈ ਕਹ ਲੋ ਵੀ ਜਿਹੜਾ ਆਰਡਰ ਹੈ ਹੋ ਨਹੀਂ ਸਕਦਾ ਤੁਸੀਂ ਦੇਖੋ ਵੀ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਤੇ ਉਹਦੇ ਵਿੱਚ ਸਰਕਾਰੀ ਯੂਨੀਵਰਸਿਟੀ ਤੇ ਤੁਸੀਂ ਉੱਥੇ ਜਿਹੜੀ ਫੰਡਾਮੈਂਟਲ ਰਾਈਟ ਹੈ ਬੱਚਿਆਂ ਦੀ ਕਿ ਰਾਈਟ ਟੂ ਪ੍ਰੋਟੈਸਟ ਤੁਸੀਂ ਉਹਨੂੰ ਵਾਇਲਟ ਕਰਨਾ ਚਾਹੁੰਦੇ ਤੁਸੀਂ ਸਿੱਤਮ ਸਿੱਧਾ ਜੋ ਦੇਸ਼ ਦਾ ਸੰਵਿਧਾਨ ਹੈ ਵਿੱਚ ਕਾ ਜਿਹਦਾ ਲਿਖਿਆ ਫੰਡਾਮੈਂਟਲ ਰਾਈਟ ਦੀ ਵਾਇੋਲੇਸ਼ਨ ਤੁਸੀਂ ਸਟੂਡੈਂਟਸ ਦੀ ਕਰ ਰਹੇ ਹੋ ਉਹ ਸਟੂਡੈਂਟਸ ਮਤਲਬ ਕਿ ਉਹ ਯੂਨੀਵਰਸਿਟੀ ਜਿਹਨੇ ਹਰ ਖੇਤਰ ਦੇ ਵਿੱਚ ਬਹੁਤ ਵੱਡੇ ਵੱਡੇ ਲੋਕਾਂ ਨੂੰ ਜਿਹੜਾ ਉਹ ਲੈ ਕੇ ਆਦਾਗਾ ਤੁਸੀਂ ਉਹ ਯੂਨੀਵਰਸਿਟੀ ਚ ਕਹਿਣੋ ਕਿ ਜੀ ਬੱਚੇ ਇੱਥੇ ਆਪਣੇ ਹੱਕਾਂ ਦੀ ਖਾਤ ਨਹੀਂ ਰੱਟ ਸਕਦੇ ਇਸ ਤੋਂ ਪਿਛਲੇ ਸਮੇਂ 'ਚ ਜੇ ਆਪਾਂ ਝਾਕ ਮਾਰੀਏ ਤਾਂ ਪੰਜਾਬ ਯੂਨੀਵਰਸਿਟੀ ਦੇ ਅੰਦਰ ਇਦਾਂ ਦੇ ਸੈਂਕੜੇ ਫੈਸਲੇ ਆ ਜਿਹੜੇ ਪਿਛਲੇ ਸਮੇਂ 'ਚ ਸਟੂਡੈਂਟ ਲੀਡਰਸ ਨੇ ਪ੍ਰੋਟੈਸਟ ਕਰਕੇ ਮਨਵਾਇਆ इवन ਜੇ ਤੁਸੀਂ ਉੱਥੋਂ ਜਿਹੜੀ ਲਾਇਬ੍ਰੇਰੀ ਆ ਉਹਦਾ ਜ਼ਿਕਰ ਮੈਂ ਕਰਾਂ ਤਾਂ ਅੱਗੇ ਇਕੱਲੀ ਦਿਨੇ ਖੁੱਲੀ ਰਹਿੰਦੀ ਸੀ ਜਿਉਂ 24 ਘੰਟੇ ਖਲਵਾਇਆ ਤਾਂ ਸਟੂਡੈਂਟਸ ਨੇ ਪ੍ਰੋਟੈਸਟ ਕਰਕੇ ਉਹਨੂੰ ਖਲਵਾਇਆ ਜੇ ਕਦੇ ਕੋਈ ਫੀਸਾਂ ਵਧਾਦਿਆਂ ਨੇ ਜਾਂ ਕੋਈ ਏਦਾਂ ਦਾ ਕੋਈ ਨਾਤਰशाही ਫਰਮਾਨ ਯੂਨੀਵਰਸਿਟੀ ਲੈ ਕੇ ਆਉਂਦੀ ਹੈ ਤਾਂ ਸਟੂਡੈਂਟਸ ਸੰਘਰਸ਼ ਕਰਕੇ ਉਹਨੂੰ ਵਾਪਸ ਵੀ ਕਰਵਾਉਂਦੇ ਆ ਤੇ ਫੀਸਾਂ ਤੇ ਵੀ ਜਿਹੜਾ ਕੰਟਰੋਲ ਰੱਖਦੇ ਆ ਤੇ ਤੁਸੀਂ ਉਸੇ ਫੰਡਾਮੈਂਟਲ ਰਾਈਟ ਨੂੰ ਤੁਸੀਂ ਕੁਚਲਣਾ ਚਾਹੁੰਦੇ ਹੋ ਤੁਸੀਂ ਦੇਖੋ ਵੀ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਹੋਵੇ ਤੇ ਅਸੀਂ ਉੱਥੇ ਕਹੀ ਕਿ ਬੱਚੇ ਹੀ ਆਪਣੇ ਹੱਕਾਂ ਦੀ ਖਾਤਰ ਲੜ ਨਹੀਂ ਸਕਦੇ ਪ੍ਰੋਟੈਸਟ ਨਹੀਂ ਕਰ ਸਕਦੇ ਜਦੋਂ ਮੈਂ ਕਹਣਾ ਕਿ ਉਹਨਾਂ ਦੇ ਕਹੋ ਵੀ ਖੂਨ ਵੀ ਜਦੋਂ ਗਰਮ ਹੈ ਜਦੋਂ ਜਵਾਨ ਵੀ ਹੈ ਜੇ ਤੁਸੀਂ ਦੱਸੋ ਵੀ ਉਹ ਉਸ ਸਮੇਂ ਆਪਣੇ ਹੱਕਾਂ ਦੀ ਖਾਤਰ ਨਹੀਂ ਲੜਨਗੇ ਤਾਂ ਕੱਲ ਨੂੰ ਜਦੋਂ ਸੋਸਾਇਟੀ 'ਚ ਜਾਣਗੇ ਤਾਂ ਅਸੀਂ ਕਿਦਾਂ ਸੋਸਾਇਟੀ ਬਣਾ ਕਰਨੀ ਚਾਹੁੰਦੇ ਹਾਂ ਕਿ ਜਿਹੜੀ ਕਦੇ ਆਪਣੇ ਹੱਕਾਂ ਦੀ ਖਾਤਰ ਲੜੀ ਨਾ ਸਿਰ ਛਟ ਕੇ ਬੈਠੀ ਰਹਿ ਕੇ ਤੇ ਇਹ ਕਿਦਾਂ ਬਈ ਸਾਰੀ ਇਹ ਸਾਜ਼ਿਸ਼ ਜਿਹੜੀ ਬੀਜੇਪੀ ਦਾ ਤੰਤਰ ਚੱਲ ਰਿਹਾ ਹੈ ਨਾ ਪੂਰੇ ਭਾਰਤ 'ਚ ਕਿ ਲੋਕਾਂ ਨੂੰ ਗੁਲਾਮ ਕਰਨਾ ਡਿਕਟੇਟਰਸ਼ਿਪ ਚਲਾਉਣੀ ਉਹੀ ਫਰਮਾਨ ਆ ਜਿਹੜਾ ਯੂਨੀਵਰਸਿਟੀ ਚ ਅਥਾਰਟੀ ਨੇ ਜਾਰੀ ਕੀਤਾ ਸੋ ਇਹਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਤੁਰੰਤ ਇਹ ਫੈਸਲਾ ਵਾਪਸ ਲੈਣਾ ਚਾਹੀਦਾ ਕਿਉਂਕਿ ਸਿੱਧਮ ਸਿੱਧੀ ਇਹ ਵਾਇਲੇਸ਼ਨ ਹੈ ਫੰਡਾਮੈਂਟਲ ਰਾਈਟਸ ਦੀ ਸੋ ਇਹ ਫੈਸਲਾ ਤੁਰੰਤ ਵਾਪਸ ਹੋਵੇ ਤੇ ਬੱਚਿਆਂ ਨੂੰ ਉਹਨਾਂ ਦੇ ਹੱਕਾਂ ਦੀ ਖਾਤਰ ਲੜਨਾ ਸਟੂਡੈਂਟ ਚ ਲੜਨਾ ਇਹ ਪੂਰਨ ਉਹਨਾਂ ਦਾ ਹੱਕ ਹੈ ਸੁਵਿਧਾ ਦੇ ਰਿਕਾਰਡਿੰਗ